ਹਾਂਜੀ ਦੋਸਤੋ, ਕੀ ਤੁਹਾਡੀਆਂ ਮੁਰਗੀਆਂ ਵੀ 5 ਮਹੀਨੇ ਦੀਆਂ ਹੋ ਚੁੱਕੀਆਂ ਨੇ ਪਰ ਹਾਲੇ ਤੱਕ ਆਂਡੇ ਤੇ ਉਹ ਨਹੀਂ ਆਈਆਂ, ਜਾਂ ਫਿਰ ਉਹ ਆਂਡੇ ਬਹੁਤ ਛੋਟੇ ਦੇ ਰਹੀਆਂ ਨੇ? ਜੇਕਰ ਤੁਸੀਂ ਵੀ ਇਸ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਖਾਸ ਆ ਗਈ। ਆਪਾਂ ਇਸ ਵੀਡੀਓ 'ਚ ਤੁਹਾਨੂੰ ਪ੍ਰੋਪਰ ਦੱਸਾਂਗੇ ਕਿ ਮੁਰਗੀ ਨੂੰ ਜਲਦੀ ਆਂਡੇ ਤੇ ਲਿਆਉਣ ਲਈ ਆਪਾਂ ਨੂੰ ਕੀ ਕੁਝ ਕਰਨਾ ਪੈਂਦਾ ਗਾ। ਜੇਕਰ ਮੁਰਗੀ ਦਾ ਸਮਾਂ ਹੋ ਗਿਆ, 5 5.5 ਮਹੀਨਿਆਂ ਦੀ ਹੋ ਗਈ, ਉਹ ਤਾਂ ਵੀ ਆਂਡੇ ਤੇ ਨਹੀਂ ਆਈ, ਤਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਕਾਰਨ ਹੋ ਸਕਦੇ ਨੇ ਕਿ ਤੁਹਾਡੀ ਮੁਰਗੀ ਕਿਉਂ ਨਹੀਂ ਆਂਡੇ ਤੇ ਆ ਰਹੀ, ਜਾਂ ਫਿਰ ਕੀ ਕੀ ਹੱਲ ਕਰ ਸਕਦੇ ਹੋ ਤੁਸੀਂ ਜਿਹਦੇ ਨਾਲ ਮੁਰਗੀ ਬਹੁਤ ਜਲਦੀ ਆਂਡੇ ਤੇ ਆ ਜੂਗੀ। ਸੋ ਇਸ ਵਿਸ਼ੇ ਤੇ ਆਪਣੀ ਅੱਜ ਦੀ ਵੀਡੀਓ ਹੋਊਗੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਆਪਾਂ ਤੁਹਾਨੂੰ ਪ੍ਰੋਪਰ ਇਸ ਵੀਡੀਓ ਰਾਹੀਂ ਤੁਹਾਨੂੰ ਸਮਝਾਵਾਂਗੇ ਕਿ ਕਿਹੜੇ-ਕਿਹੜੇ ਕਾਰਨ ਹੁੰਦੇ ਨੇ। ਜਿਹੜੇ ਨਵੇਂ ਵੀਰ ਹੁੰਦੇ ਨੇ ਉਹ ਧੋਖਾ ਖਾ ਜਾਂਦੇ ਨੇ, ਉਹਨਾਂ ਦੀ ਮੁਰਗੀ ਆਂਡੇ ਤੇ ਨਹੀਂ ਆਉਂਦੀ। ਸੋ ਇਦਾਂ ਦੇ ਆਪਾਂ ਟਿਪਸ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਜਿਹਦੇ ਨਾਲ ਤੁਹਾਡੀ ਮੁਰਗੀ ਆਂਡੇ ਤੇ ਵੀ ਛੇਤੀ ਆਜੂ ਤੇ ਆਂਡੇ ਵੀ ਉਹ ਡੇਲੀ ਦਊ ਮੁਰਗੀ ਤੇ ਵਧੀਆ ਕੁਆਲਿਟੀ 'ਚ ਹੋਊ ਆਂਡਾ ਤੇ ਸਾਈਜ਼ ਵਧੀਆ ਹੋਊਗਾ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਸਟ ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਜਿਹੜੇ ਮੇਨ ਟੌਪਿਕ ਤੇ ਆਉਣੇ ਆ, ਵੀਡੀਓ ਤੇ ਆਉਣੇ ਆ ਕਿ ਆਪਾਂ ਕਿਵੇਂ ਮੁਰਗੀ ਨੂੰ ਜਲਦੀ ਆਂਡੇ ਤੇ ਲਿਆ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਦੋਸਤੋ ਤੁਸੀਂ ਦੇਖਣਾ ਗਾ ਕਿ ਜਿਹੜੀ ਤੁਹਾਡੀ ਮੁਰਗੀ ਹੈਗੀ, ਮੁਰਗੀ ਨੂੰ ਤੁਸੀਂ ਫੀਡ ਕਿਹੜੀ ਪਾ ਰਹੇ ਹੋ, ਕਿਹੜੀ ਤੁਸੀਂ ਉਹਨੂੰ ਫੀਡ ਦੇ ਰਹੇ ਹੋਗੇ, ਕੀ ਫੀਡ ਤੁਸੀਂ ਉਹਨੂੰ ਸਹੀ ਦੇ ਰਹੇ ਹੋਗੇ। ਬਹੁਤ ਸਾਰੇ ਵੀਰ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਇੱਕ ਤੁਹਾਨੂੰ ਛੋਟੀ ਜਿਹੀ ਕਹਾਣੀ ਦੱਸਦਾ। ਮੈਨੂੰ ਇੱਕ ਵੀਰ ਦਾ ਮੈਸੇਜ ਆਇਆ ਕਿ ਅਸੀਂ ਫੀਡ ਪਾ ਰਹੇ ਹਾਂਗੇ, ਫੀਡ ਵੀ ਮਹਿੰਗੀ ਸੀ ਕਾਫੀ ਜ਼ਿਆਦਾ ਤੇ ਜਿਹੜੀ ਫੀਡ ਸੀ ਮਹਿੰਗੀ ਵੀ ਸੀ, ਦੂਸਰਾ ਉਹ ਫੀਡ ਕੁਆਲਿਟੀ ਦੀ ਵੀ ਨਹੀਂ ਸੀ। ਸੋ ਮੈਨੂੰ ਵੀਰ ਨੇ ਫੋਟੋ ਭੇਜੀ, ਮੈਂ ਉਹਨੂੰ ਪ੍ਰੋਪਰ ਦੱਸਿਆ ਕਿ ਤੁਸੀਂ ਇਹ ਫੀਡ ਪਾਓ, ਵਧੀਆ ਫੀਡ ਪਾਓ, ਵਧੀਆ ਜਿਹੜੀ ਫੀਡ ਹੋਊਗੀ, ਵਧੀਆ ਫੀਡ ਨਾਲ ਜਿਹੜੀ ਮੁਰਗੀ ਆਂਡੇ ਤੇ ਟਾਈਮ ਤੇ ਆਊਗੀ ਹੀ ਆਊਗੀ, ਇਹ 'ਚ ਕੋਈ ਸ਼ੱਕ ਦੀ ਗੱਲ ਨਹੀਂ। ਸੋ ਸਭ ਤੋਂ ਪਹਿਲਾਂ ਤੁਹਾਨੂੰ ਫੀਡ ਚੇਂਜ ਕਰਨੀ ਪਊ। ਜੇਕਰ ਤੁਸੀਂ ਫੀਡ ਘਟੀਆ ਕੁਆਲਿਟੀ ਦੀ ਆਪਣੀ ਮੁਰਗੀ ਨੂੰ ਪਾ ਰਹੇ ਹੋਗੇ ਤਾਂ ਤੁਸੀਂ ਫੀਡ ਵਧੀਆ ਕੁਆਲਿਟੀ ਦੀ ਪਾਓ। ਜਿਹੜੀ ਵਧੀਆ ਕੁਆਲਿਟੀ ਦੀ ਫੀਡ ਹੋਊਗੀ ਉਹਦੇ ਨਾਲ ਮੁਰਗੀ ਬਹੁਤ ਜਲਦੀ ਆਂਡੇ ਤੇ ਆ ਜੂਗੀ। ਸੋ ਦੂਸਰਾ ਜਿਹੜਾ ਸਭ ਤੋਂ ਵੱਡਾ ਆਪਣਾ ਵੀਕ ਪੁਆਇੰਟ ਹੁੰਦਾ ਗਾ, ਜਿਹੜੀਆਂ ਆਪਣੀਆਂ ਮੁਰਗੀਆਂ ਹੁੰਦੀਆਂ ਨੇ ਉਹ ਸਟ੍ਰੈਸ 'ਚ ਰਹਿੰਦੀਆਂ ਨੇ। ਜਦੋਂ ਆਪਾਂ ਉਹਨਾਂ ਨੂੰ ਸਾਰਾ ਦਿਨ ਖੁੱਡੇ 'ਚ ਤਾੜ ਕੇ ਰੱਖ ਦਿਆਂਗੇ, ਜਦੋਂ ਆਪਾਂ ਉਹਨਾਂ ਨੂੰ 1-2 ਘੰਟੇ ਵੀ ਨਹੀਂ ਦਿਨ 'ਚ ਛੱਡਦੇ, ਉਦੋਂ ਮੁਰਗੀਆਂ ਸਟ੍ਰੈਸ 'ਚ ਆ ਜਾਂਦੀਆਂ ਨੇਗੀਆਂ, ਉਦੋਂ ਉਹ ਆਂਡੇ ਬਿਲਕੁਲ ਵੀ ਨਹੀਂ ਦਿੰਦੀਆਂ ਹੈਗੀਆਂ। ਇਹ ਤੁਸੀਂ ਗੱਲ ਤੇ ਗੌਰ ਕਰਿਓ ਕਿ ਤੁਸੀਂ ਜਿਹੜੀਆਂ ਤੁਹਾਡੇ ਕੋਲ ਮੁਰਗੀਆਂ ਰੱਖੀਆਂ ਨੇ, ਘੰਟਾ 2 ਘੰਟੇ ਤੁਸੀਂ ਖੁੱਲ੍ਹਾ ਛੱਡਦੇ ਉਹਨਾਂ ਨੂੰ, ਇਨਵਾਇਰਮੈਂਟ ਮਿਲਦਾ ਉਹਨਾਂ ਨੂੰ ਸਹੀ। ਸੋ ਇਹ ਗੱਲ ਦਾ ਵੀ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ। ਜੇਕਰ ਤੁਸੀਂ ਆਪਣੀਆਂ ਮੁਰਗੀਆਂ ਨੂੰ ਘੰਟਾ 2 ਘੰਟੇ ਖੁੱਲ੍ਹਾ ਨਹੀਂ ਛੱਡਦੇ ਫ੍ਰੀ ਰੇਂਜ 'ਚ, ਤਾਂ ਤੁਸੀਂ ਉਹਨਾਂ ਨੂੰ ਫ੍ਰੀ ਰੇਂਜ 'ਚ ਛੱਡਣਾ ਸਟਾਰਟ ਕਰ ਦਿਓ। ਉਹਦੇ ਨਾਲ ਜਿਹੜੀ ਮੁਰਗੀ ਆਪਣੀ ਮਰਜ਼ੀ ਨਾਲ ਖਾ ਪੀ ਸਕਦੀ ਹੈ, ਕੀੜਾ ਮਕੌੜਾ ਕੁਛ ਵੀ ਧਰਤੀ 'ਚੋਂ ਹੈ ਨਾ, ਉਹਨਾਂ ਨੂੰ ਵਿਟਾਮਿਨ, ਕੈਲਸ਼ੀਅਮ, ਜਿਹੜੀ ਚੀਜ਼ ਦੀ ਜ਼ਰੂਰਤ ਹੋਊ ਫ੍ਰੀ ਰੇਂਜ ਮੁਰਗੀ ਦੀ। ਦੋਸਤੋ, ਇਹ ਖਾਸੀਅਤ ਹੁੰਦੀ ਹੈ, ਜਿਹੜੀ ਚੀਜ਼ ਦੀ ਉਹਨੂੰ ਜ਼ਰੂਰਤ ਆ ਉਹ ਚੀਜ਼ ਖਾਂਦੀ ਆ। ਜਦੋਂ ਆਪਣੇ ਸੈਟਅਪ 'ਚ ਆਪਾਂ ਨੇ ਉਹਨੂੰ ਬੰਦ ਕੀਤਾ ਹੋਇਆ ਤਾਂ ਜਿਹੜੀ ਫੀਡ ਦੇਵਾਂਗੇ ਉਹਨੇ ਉਹੀ ਖਾਣੀ ਆ। ਪਰ ਜਦੋਂ ਫ੍ਰੀ ਰੇਂਜ 'ਚ ਆਪਾਂ ਮੁਰਗੀ ਘੰਟਾ 2 ਘੰਟੇ ਛੱਡਾਂਗੇ, ਉਹਨੂੰ ਜਿਹੜੀ ਚੀਜ਼ ਦੀ ਕਮੀ ਹੋਊ, ਜਿਹੜੀ ਚੀਜ਼ ਉਹਦੇ ਸਰੀਰ ਨੂੰ ਚਾਹੀਦੀ ਹੁੰਦੀ ਆ, ਉਹ ਖਾਊਗੀ। ਸੋ ਜੇਕਰ ਤੁਸੀਂ ਸੈਟਅਪ ਦੇ ਜਾਂ ਖੁੱਡੇ ਦੇ ਅੰਦਰ ਤਾੜ ਕੇ ਰੱਖਦੇ ਹੋ ਮੁਰਗੀਆਂ ਨੂੰ, ਤਾਂ ਤਕਰੀਬਨ ਡੇਲੀ ਘੰਟਾ 2 ਘੰਟੇ ਉਹਨਾਂ ਨੂੰ ਬਾਹਰ ਛੱਡੋ, ਤਾਂ ਜੋ ਉਹ ਪ੍ਰੋਪਰ ਆਪਣੀ ਡਾਈਟ ਲੈ ਸਕਣ ਤੇ ਘੁੰਮ ਫਿਰ ਸਕਣ, ਸਟ੍ਰੈਸ ਫਰੀ ਹੋ ਸਕਣ। ਜਿਹੜੀਆਂ ਮੁਰਗੀਆਂ ਸਟ੍ਰੈਸ 'ਚ ਆ ਜਾਂਦੀਆਂ ਨੇ, ਉਹ ਵੀ ਬਹੁਤ ਘੱਟ ਜਿਹੜਾ ਆਂਡੇ ਦਿੰਦੀਆਂ ਨੇ। ਹੁਣ ਅਗਲਾ ਜਿਹੜਾ ਕਾਰਨ ਹੋ ਸਕਦਾ ਦੋਸਤੋ ਘੱਟ ਆਂਡੇ ਦੇਣ ਦਾ, ਆਪਣੀ ਜਿਸ ਤਰ੍ਹਾਂ ਆਪਾਂ ਘਰੇ ਹੀ ਰੱਖ ਲੈਂਦੇ ਹਾਂ ਮੁਰਗੀਆਂ, 20, 50, 100 ਮੁਰਗੀਆਂ, ਉੱਥੇ ਬੱਚੇ ਉਹਨਾਂ ਨੂੰ ਵਾਰ-ਵਾਰ ਛੇੜਦੇ ਨੇ ਜਾਂ ਉਹਨਾਂ ਨੂੰ ਜਾ ਕੇ ਦੇਖਦੇ ਨੇ ਵਾਰ-ਵਾਰ, ਹੈ ਨਾ, ਤਾਂ ਉਹ ਜਿਹੜੀਆਂ ਮੁਰਗੀਆਂ ਨੇ ਉਹ ਸਟ੍ਰੈਸ 'ਚ ਆ ਜਾਂਦੀਆਂ ਨੇ। ਕਹਿਣ ਤੋਂ ਭਾਵ ਕਿ ਉਹਨਾਂ ਨੂੰ ਇੱਕ ਤਰ੍ਹਾਂ ਦਾ ਸੇਫ ਜ਼ੋਨ ਨਹੀਂ ਮਿਲਦਾ। ਸੇਫ ਜ਼ੋਨ ਦਾ ਮਤਲਬ ਕਿ ਉਹਨਾਂ ਨੂੰ ਇੱਕ ਪਰਸਨਲ ਜਗ੍ਹਾ ਨਹੀਂ ਮਿਲਦੀ ਹੈਗੀ। ਜਦੋਂ ਮੁਰਗੀ ਆਂਡਾ ਦਿੰਦੀ ਹੈ ਦੋਸਤੋ, ਤੁਸੀਂ ਅਕਸਰ ਹੀ ਦੇਖਿਆ ਹੋਊ, ਵੱਡੇ ਫਾਰਮ ਵਾਲੇ ਜਿਹੜੇ ਵੀਰ ਨੇ ਉਹ ਕਰੇਟ ਲਾ ਕੇ ਰੱਖਦੇ ਨੇਗੇ ਜਾਂ ਫਿਰ ਇੱਕ ਜਗ੍ਹਾ ਤੇ ਸਾਈਡ ਤੇ ਉਹ ਮੁਰਗੀ ਆਂਡਾ ਦਿੰਦੀ ਹੈ ਜਾ ਕੇ। ਜਦੋਂ ਆਪਣੇ ਘਰ ਦੇ ਬੱਚੇ ਜਾਂ ਆਪਾਂ ਵੱਡੇ ਜਾ ਕੇ ਵਾਰ-ਵਾਰ ਉਹਨਾਂ ਨੂੰ ਦੇਖਦੇ ਹਾਂ ਕਿ ਆਂਡਾ ਦਿੱਤਾ ਜਾਂ ਨਹੀਂ, ਕਿਉਂਕਿ ਜਦੋਂ ਆਪਾਂ ਨਵੀਆਂ ਨਵੀਆਂ ਮੁਰਗੀਆਂ ਰੱਖਦੇ ਆਂਗੇ, ਉਦੋਂ ਇੱਕ ਤਰ੍ਹਾਂ ਦਾ ਸ਼ੌਕ ਹੁੰਦਾ ਵੀ ਜਾ ਕੇ ਦੇਖੋ ਆਂਡਾ ਦਿੱਤਾ ਜਾਂ ਨਹੀਂ। ਸੋ ਉਹ ਚੀਜ਼ਾਂ ਆਪਾਂ ਨੂੰ ਛੱਡਣੀਆਂ ਪੈਣਗੀਆਂ। ਜਦੋਂ ਮੁਰਗੀ ਰਿਲੈਕਸ ਹੋਊਗੀ, ਬਿਲਕੁਲ ਸਟ੍ਰੈਸ ਫ੍ਰੀ ਹੋਊਗੀ, ਉਦੋਂ ਮੁਰਗੀ ਆਂਡਾ ਦਊਗੀ ਤੇ ਵਾਰ-ਵਾਰ ਉਹਨਾਂ ਦੇ ਖੁੱਡੇ 'ਚ ਜਾ ਕੇ ਝਾਕਣਾ ਬੰਦ ਕਰ। ਸੋ ਅਗਲਾ ਜਿਹੜਾ ਪੁਆਇੰਟ ਆ ਉਹ ਮੇਨ ਪੁਆਇੰਟ ਆ ਬਹੁਤ ਜ਼ਿਆਦਾ, ਸੋ ਵੀਡੀਓ ਨਾਲ ਬਣੇ ਰਹੋ। ਸੋ ਅਗਲਾ ਜਿਹੜਾ ਪੁਆਇੰਟ ਆ ਦੋਸਤੋ, ਜਦੋਂ ਆਪਾਂ ਮੁਰਗੀਆਂ ਖਰੀਦਦੇ ਹਾਂ, ਕਹਿਣ ਤੋਂ ਭਾਵ ਜਦੋਂ ਆਪਾਂ ਕਈ ਵਾਰ 1-2 ਮਹੀਨੇ ਦੀਆਂ ਮੁਰਗੀਆਂ ਖਰੀਦ ਲੈਂਦੇ ਹਾਂ, ਤਾਂ ਕਈ ਵੀਰ ਜ਼ਿਆਦਾ ਰੇਟ ਲੈਣ ਦੇ ਮਾਰੇ, ਜਿਹੜੇ ਫਾਰਮ ਵਾਲੇ ਵੀਰ ਨੇ ਜਾਂ ਫਿਰ ਵੇਚਦੇ ਨੇ, ਉਹ ਇੱਕ ਅੱਧਾ ਮਹੀਨਾ ਜ਼ਿਆਦਾ ਦੱਸਦੇ ਨੇ। ਜਿਸ ਤਰ੍ਹਾਂ ਮੁਰਗੀਆਂ 2 ਮਹੀਨੇ ਦੀਆਂ ਹੋਣਗੀਆਂ, ਆਪਾਂ ਨੂੰ 3 ਮਹੀਨੇ ਦੱਸਦੇ ਨੇ। ਆਪਾਂ ਉਸ ਹਿਸਾਬ ਨਾਲ ਜਿਹੜਾ ਉਹਦੀ ਜਿਹੜੀ ਏਜ ਕੈਲਕੂਲੇਟ ਕਰਦੇ ਰਹਿਣਾ ਕਿ ਹੁਣ 5 ਮਹੀਨੇ ਦੀ ਹੋਊਗੀ ਮੁਰਗੀ, ਹੁਣ ਆਂਡੇ 'ਤੇ ਆਊਗੀ। ਪਰ ਜਿਹੜੀ ਮੁਰਗੀ ਛੋਟੀ ਹੁੰਦੀ ਹੈਗੀ ਉਦੋਂ, ਕਿਉਂਕਿ ਜਦੋਂ ਉਹ ਵੇਚਦੇ ਨੇ ਉਹਨਾਂ ਨੂੰ ਐਂ ਹੁੰਦਾ ਕਿ ਸਾਨੂੰ ਰੇਟ ਵਧੀਆ ਮਿਲੇ, ਉਦੋਂ ਉਹ ਵੱਡੀ ਮੁਰਗੀ ਕਹਿ ਕੇ ਦੇ ਦਿੰਦੇ ਨੇ ਕਿ ਇਹ 3 ਮਹੀਨੇ ਦੀ ਆ, ਬਲਕਿ ਉਹ ਹੁੰਦੀ 2 ਮਹੀਨੇ ਦੀ ਆ। ਸੋ ਤੁਸੀਂ ਇਹ ਕਿਵੇਂ ਦੇਖ ਸਕਦੇ ਹੋ, ਇਹ ਵੀ ਤੁਹਾਨੂੰ ਛੋਟਾ ਜਿਹਾ ਟ੍ਰਿਕ ਦੱਸ ਦਿੰਦੇ ਹਾਂ ਇਸ ਵੀਡੀਓ 'ਚ। ਸੋ ਦੋਸਤੋ, ਜਦੋਂ ਮੁਰਗੀ ਆਂਡੇ 'ਤੇ ਆਉਣ ਵਾਲੀ ਹੋਊਗੀ, ਉਦੋਂ ਉਹਦੇ 1-1 ਇੰਚ ਦੀ ਕਲੰਗੀ ਆ ਜੂਗੀ, ਉੱਪਰ ਵੀ ਤੇ ਥੱਲੇ ਵੀ। ਮੁਰਗੇ ਦੇ ਤਾਂ ਕਾਫੀ ਵੱਡੀ ਹੋ ਜਾਂਦੀ, ਮੁਰਗੇ ਦੀ ਪਛਾਣ ਵੈਸੇ ਹੀ ਹੋ ਜਾਂਦੀ ਕਿ ਕਿਹੜੀ ਮੁਰਗਾ ਹੈਗਾ, ਕਿਹੜੀ ਮੁਰਗੀ ਹੈ। ਸੋ ਜਿਹੜੀ ਮੁਰਗੀ ਹੋਊਗੀ ਉਹਦੇ ਕਲੰਗੀ 1 ਇੰਚ ਦੀ ਉੱਪਰ, 1 ਇੰਚ ਦੀ ਥੱਲੇ ਜਿਹੜੀ ਕਲੰਗੀ ਆ ਜੂਗੀ, ਤੁਸੀਂ ਇਹ ਪਛਾਣ ਕਰ ਸਕਦੇ ਹੋ। ਜਦੋਂ ਕਲੰਗੀ ਆ ਗਈ, ਉਦੋਂ ਜਿਹੜੀ ਮੁਰਗੀ ਪ੍ਰੋਪਰ ਆਂਡੇ 'ਤੇ ਆਉਣ ਵਾਲੀ ਹੁੰਦੀ ਹੈਗੀ। ਕਈ ਵੀਰ ਕੀ ਕਰਦੇ ਨੇ, ਮੁਰਗੀ ਨੂੰ ਸੇਲ ਕਰ ਦਿੰਦੇ ਨੇ ਕਿ ਹੁਣ ਮੁਰਗੀ ਸਾਡੀ ਆਂਡੇ 'ਤੇ ਨਹੀਂ ਆ ਰਹੀ, ਅਸੀਂ ਸੇਲ ਕਰ ਦਈਏ। ਪਰ ਤੁਸੀਂ ਥੋੜ੍ਹਾ ਜਿਹਾ 10-15 ਦਿਨ ਵੇਟ ਕਰਿਆ ਕਰੋ ਦੋਸਤੋ।
ਮੁਰਗੀ ਆਂਡੇ ਤੇ ਆ ਜਾਂਦੀ ਹੈ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਜੇਕਰ ਆਪਾਂ ਉਹਨੂੰ ਪ੍ਰੋਪਰ ਪਾਲ ਕੇ ਤੇ ਅਖੀਰ ਦੇ ਟਾਈਮ ਜਦੋਂ ਮੁਰਗੀ ਨੇ ਆਂਡੇ ਤੇ ਆਉਣਾ, ਉਦੋਂ ਆਪਾਂ ਸੇਲ ਕਰ ਦਈਏ, ਤਾਂ ਆਪਾਂ ਨੂੰ ਜਿਹੜਾ ਉਹ ਘਾਟਾ ਪੈ ਜਾਂਦਾ ਗਾ। ਠੀਕ ਆ ਜੀ। ਸੋ ਇੱਕ ਤਾਂ ਇਹ ਹੋ ਗਈ। ਅਗਲਾ ਜਿਹੜਾ ਹੁਣ ਪੁਆਇੰਟ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜੀ ਮੁਰਗੀ ਆ, ਉਹਦੇ ਲਈ 10 ਮੁਰਗੀਆਂ ਲਈ ਇੱਕ ਮੁਰਗਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ ਕ੍ਰਾਸ ਕਰਦਾ ਗਾ ਮੁਰਗਾ, 10 ਮੁਰਗੀਆਂ ਲਈ ਇੱਕ ਮੁਰਗਾ ਹੋਣਾ ਜ਼ਰੂਰੀ ਆ। ਇਹ ਤੁਸੀਂ ਆਪਣੇ ਸੈਟਅਪ 'ਚ ਜਾ ਕੇ ਦੇਖ ਸਕਦੇ ਹੋ ਕਿ ਸਾਡੀਆਂ 10 ਮੁਰਗੀਆਂ ਮਗਰ ਜਾਂ 8 ਮੁਰਗੀਆਂ ਮਗਰ ਇੱਕ ਮੁਰਗਾ ਹੈਗਾ ਗਾ ਪ੍ਰੋਪਰ, ਫੇਰ ਹੀ ਉਹ ਆਂਡੇ ਦੇਣਗੀਆਂ। ਸੋ ਅਗਲਾ ਪੁਆਇੰਟ ਆ ਜਿਹੜਾ ਤੁਸੀਂ ਫੀਡ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਫੀਡ ਤੁਸੀਂ ਨੇ ਪ੍ਰੋਪਰ ਟਾਈਮ ਟੂ ਟਾਈਮ, ਕਹਿਣ ਤੋਂ ਭਾਵ ਸਵੇਰੇ ਤੇ ਸ਼ਾਮ ਨੂੰ ਉਹੀ ਟਾਈਮ ਪਾਉਣੀ ਆ, ਸਵੇਰੇ ਵੀ ਉਹੀ ਟਾਈਮ ਪਾਉਣੀ ਆ। ਕਹਿਣ ਤੋਂ ਭਾਵ ਜਦੋਂ ਆਪਾਂ ਇੱਕ ਦਿਨ ਪਾਤੀ ਸਵੇਰੇ 8 ਵਜੇ ਤਾਂ 8 ਵਜੇ ਪਾਉਣੀ ਆ, ਤੇ ਸ਼ਾਮ ਨੂੰ ਜਿਹੜੀ ਆਪਾਂ ਪਾਤੀ 5-6 ਵਜੇ, ਤੁਸੀਂ 5-6 ਵਜੇ ਵੀ ਪਾ ਸਕਦੇ ਹੋ। ਪਾਣੀ ਇਹਨਾਂ ਦੇ ਸੈਟਅਪ 'ਚ ਹੋਣਾ ਜ਼ਰੂਰੀ ਆ। ਹੁਣ ਠੰਡ ਹੋ ਗਈ, ਹੁਣ ਤੁਸੀਂ ਪਾਣੀ ਚੱਕ ਵੀ ਸਕਦੇ ਹੋਗੇ, ਪਰ ਜਿਹੜੀ ਫੀਡ ਇਹਨਾਂ ਨੂੰ ਪਈ ਹੋਣੀ ਜ਼ਰੂਰੀ ਆ। ਸਵੇਰੇ ਸ਼ਾਮ ਪ੍ਰੋਪਰ ਫੀਡ ਪਾਓ, ਭੁੱਖੀਆਂ ਨਾ ਰਹਿਣ ਮੁਰਗੀਆਂ। ਜਦੋਂ ਭੁੱਖੀਆਂ ਰਹਿਣਗੀਆਂ ਤਾਂ ਇਹ ਆਂਡਾ ਬਹੁਤ ਘੱਟ ਦੇਣਗੀਆਂ ਜਾਂ ਫਿਰ ਦੇਣਗੀਆਂ ਹੀ ਨਹੀਂ। ਸੋ ਮੁਰਗੀ ਦੀ ਪ੍ਰੋਪਰ ਗਰੋਥ ਹੋਵੇ। ਹੁਣ ਦੋਸਤੋ, ਇੱਕ ਸਭ ਤੋਂ ਵੱਡਾ ਜਿਹੜਾ ਪੁਆਇੰਟ ਆ ਉਹ ਕਿਹੜਾ ਗਾ? ਮੁਰਗੀ ਦਾ ਓਵਰਵੇਟ ਹੋਣਾ। ਇਹ ਬਹੁਤ ਇੰਟਰਸਟਿੰਗ ਪੁਆਇੰਟ ਆ। ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਮੁਰਗੀਆਂ ਤਗੜੀਆਂ ਨੇ, ਮੋਟੀਆਂ ਨੇ, ਪਰ ਉਹ ਆਂਡਾ ਨਹੀਂ ਦਿੰਦੀਆਂ। ਸੋ ਜਿਹੜੀ ਮੁਰਗੀ ਆਂਡੇ ਵਾਸਤੇ ਹੁੰਦੀ ਆ ਦੋਸਤੋ, ਉਹਦਾ weight ਤਕਰੀਬਨ 1.5 ਕਿਲੋ ਦੇ ਆਸ-ਪਾਸ ਹੋਣਾ ਚਾਹੀਦਾ। 100 ਗ੍ਰਾਮ ਉੱਪਰ 100 ਗ੍ਰਾਮ ਥੱਲੇ ਚੱਲ ਜੂ, ਪਰ ਜੇਕਰ 1.5 ਕਿਲੋ ਤੋਂ ਤੁਸੀਂ ਉੱਪਰ ਮੁਰਗੀ ਕਰਦੇ ਹੋ ਤਾਂ ਉਹ ਮੁਰਗੀ ਬਹੁਤ ਲੇਟ ਆਂਡੇ ਤੇ ਆਊਗੀ ਜਾਂ ਫਿਰ ਉਹ ਬਹੁਤ ਘੱਟ ਆਂਡੇ ਦੇਊਗੀ। ਇਹ ਚੀਜ਼ ਦਾ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਜਿਹੜੀ ਮੁਰਗੀ ਆ ਉਹ ਜ਼ਿਆਦਾ ਵੱਡੀ ਨਾ ਹੋਵੇ। ਜਦੋਂ ਮੁਰਗੀ ਵੱਡੀ ਹੋ ਗਈ ਤੇ weight ਜ਼ਿਆਦਾ ਹੋ ਗਿਆ, ਉਹਦੇ ਚਰਬੀ ਚੜ੍ਹ ਜੂਗੀ, ਤਾਂ ਆਂਡੇ ਦੇਣ ਦੀ ਸਮਰੱਥਾ ਉਹਦੀ ਬਹੁਤ ਜ਼ਿਆਦਾ ਘੱਟ ਜਾਂਦੀ ਆ। ਇਹ ਵੀ ਇੱਕ ਵੱਡਾ ਕਾਰਨ ਹੁੰਦਾ ਗਾ ਜਿਹੜਾ ਆਪਾਂ ਨੂੰ ਨਹੀਂ ਪਤਾ ਲੱਗਦਾ ਆਮ, ਕਿਉਂਕਿ ਇਹ ਹੁੰਦਾ ਕਿ ਮੁਰਗੀ ਖਾ ਪੀ ਵਧੀਆ ਰਹੀ ਹੈ ਤੇ ਸਿਹਤ ਵਧੀਆ ਮੁਰਗੀ ਦੀ, ਪਰ ਆਂਡੇ ਨਹੀਂ ਦੇ ਰਹੀ। ਸੋ ਇਹ ਕਾਰਨ ਵੱਡਾ ਗਾ ਦੋਸਤੋ। ਜੇਕਰ ਤੁਹਾਡੀ ਮੁਰਗੀ 1.5 ਕਿਲੋ ਤੋਂ ਉੱਪਰ ਆ, 2 ਕਿਲੋ 2.5 ਕਿਲੋ ਦੇ ਚਲੀ ਗਈ, ਤਾਂ ਉਹ ਮੁਰਗੀ ਆਂਡੇ ਬਹੁਤ ਘੱਟ ਦਊਗੀ ਜਾਂ ਫਿਰ ਦਊਗੀ ਨਹੀਂ। ਇਹ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਜਿਹੜੀ ਫੀਡ ਦੇਣੀ ਆ ਪ੍ਰੋਪਰ ਉਹਨੂੰ ਮਿਣ ਕੇ ਦੇਣੀ ਹੈਗੀ। ਜੇਕਰ ਤੁਸੀਂ ਇਹ ਵੀ ਜਾਣਨਾ ਚਾਹੁੰਦੇ ਹੋਗੇ ਤਾਂ ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ, ਤੁਸੀਂ ਉੱਥੇ ਜਾ ਕੇ ਆਪਣੀਆਂ ਵੀਡੀਓ ਵੀ ਦੇਖ ਸਕਦੇ ਹੋ ਕਿ ਇੱਕ ਮੁਰਗੀ ਨੂੰ ਡੇਲੀ ਕਿੰਨੀ ਫੀਡ ਪਾਉਣੀ ਆ। ਸੋ ਜੇਕਰ ਆਪਾਂ ਫੀਡ ਜ਼ਿਆਦਾ ਪਾਉਣੇ, ਇਹਨਾਂ ਨੂੰ ਓਵਰਵੇਟ ਕਰ ਲੈਂਦੇ ਹਾਂ, ਤਾਂ ਵੀ ਜਿਹੜੀਆਂ ਆਪਣੀਆਂ ਮੁਰਗੀਆਂ ਉਹ ਆਂਡੇ ਤੇ ਨਹੀਂ ਆਉਂਦੀਆਂ। ਸੋ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਪਸੰਦ ਕੀਤਾ ਹੋਊ ਸਾਰਿਆਂ ਨੇ, ਜਾਣਕਾਰੀ ਵਾਲੀ ਵੀਡੀਓ ਸੀਗੀ। ਸੋ ਆਪਣੇ ਚੈਨਲ ਨਾਲ ਇਦਾਂ ਹੀ ਪਿਆਰ ਕਰਦੇ ਰਹੋ ਦੋਸਤੋ, ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਬਣਾਉਂਦੇ ਰਹਿਣਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ। ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ ਆਪਣੇ ਯਾਰ ਦੋਸਤ, ਉਹਨਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣੀ ਜਿਹੜੀਆਂ ਗੱਲਾਂ ਨੇ ਕੁਛ ਕੁ ਦੱਸੀਆਂ, ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਉਹ ਸਾਰਿਆਂ ਤੱਕ ਪਹੁੰਚ ਸਕਣ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ। ਧੰਨਵਾਦ ਜੀ।